ਖਨੌਰੀ ਮੋਰਚੇ ਤੇ ਜਾਨ ਗਵਾਉਣ ਵਾਲੇ ਸ਼ੁਭਕਰਨ ਦੇ ਮਾਮਲੇ ਤੇ ਅੱਜ ਹਾਈ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪਣ ਦੀ ਕੀਤੀ ਗਈ ਹੈ ਮੰਗ। ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅਕਾਲ ਤਖਤ ਸਾਹਿਬ ਤੇ ਕਰਨਗੇ ਅਰਦਾਸ। ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਲਈ ਹੋਵੇਗੀ ਅਰਦਾਸ। ਮਾਘੀ ਮੇਲੇ ਮੌਕੇ ਨਵੀਂ ਪਾਰਟੀ ਦਾ ਕੀਤਾ ਐਲਾਨ। ਪੰਜਾਬ ਸਰਕਾਰ ਨੇ ਡਾਕਟਰਾਂ ਦੇ ਨਾਲ ਕੀਤੀ ਮੀਟਿੰਗ, ਮੰਗਾਂ ਪੂਰੀਆਂ ਕਰਕੇ ਨੋਟੀਫਿਕੇਸ਼ਨ ਜਾਰੀ ਕਰਨ ਦਾ ਦਿੱਤਾ ਭਰੋਸਾ। ਨੋਟੀਫਿਕੇਸ਼ਨ ਤੋਂ ਬਾਅਦ ਹੜਤਾਲ ਦਾ ਫੈਸਲਾ ਲੈਣਗੇ ਡਾਕਟਰ। ਖੰਨਾ ਦੇ ਵਿੱਚ ਇੱਕ ਸ਼ਖਸ ਨੇ ਆਪਣੀ ਪਤਨੀ ਦੇ ਨਾਲ ਕੀਤੀ ਕੁੱਟਮਾਰ, ਇਲਾਕਾ ਵਾਸੀਆਂ ਨੇ ਬਚਾਈ ਮਹਿਲਾ ਦੀ ਜਾਨ। ਪੁਲਿਸ ਤੋਂ ਮੁਲਜ਼ਮ ਪਤੀ ਦੇ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ। ਤਾਰਨ ਦੇ ਭਿੱਖੀਵਿੰਡ ਦੇ ਵਿੱਚ ਕਾਰ ਦੇ ਸ਼ੀਸ਼ੇ ਤੋੜ ਕੇ 10 ਲੱਖ ਰੁਪਏ ਦੀ ਚੋਰੀ, 56 ਕਨਾਲ ਜ਼ਮੀਨ ਦੀ ਰਜਿਸਟਰੀ ਕਰਵਾਉਣ ਆਇਆ ਸੀ ਪੀੜਤ। ਪੁਲਿਸ ਨੇ ਮੁਲਜ਼ਮ ਨੂੰ ਕਾਬੂ ਕਰਨ ਦਾ ਦਿੱਤਾ ਭਰੋਸਾ। ਲੁਧਿਆਣਾ ਦੇ ਵਿੱਚ ਗਿਆਸਪੁਰਾ ਦੇ ਇੱਕ ਘਰ ਦੇ ਵਿੱਚ ਹੋਇਆ ਸਿਲੰਡਰ ਬਲਾਸਟ, ਪਤੀ ਪਤਨੀ ਅਤੇ ਦੋ ਬੱਚੇ ਝੁਲਸੇ। ਗੰਭੀਰ ਹਾਲਤ ਦੇ ਕਾਰਨ ਚੰਡੀਗੜ੍ਹ ਦੇ ਪੀਜੀਆਈ ਕੀਤਾ ਰੈਫਰ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸੇਵਾ ਤੋਂ ਹਟਾਏ ਗਏ ਜ਼ਿਲ੍ਹਾ ਕੋਰਟ ਦੇ ਜੱਜ ਨੂੰ ਮੁੜ ਕੀਤਾ ਬਹਾਲ। 2022 ਦੇ ਵਿੱਚ ਹਟਾਏ ਗਏ ਸੀ ਜੱਜ ਪ੍ਰੇਮ ਕੁਮਾਰ, ਕਰਪਸ਼ਨ ਕੇਸ ਦੇ ਵਿੱਚ ਖਤਮ ਕੀਤੀਆਂ ਗਈਆਂ ਸੀ ਸੇਵਾਵਾਂ।